ਉਹ ਕਹਿੰਦੇ ਤਾਂ ਤੁਹਾਡਾ ਚੋਸਾ ਨਾਲ ਆਉਂਦਾ ਹੈ ਕਿ ਫਸਲਾਂ ਨੂੰ ਨਾ ਸੱਤ ਲਾਇਆ। ਜੇ ਨਾਲੇ ਬੰਜੇ ਮਗਲਾ ਰੋਲ ਸੈਟ ਨੂੰ ਕੰਮ ਕਰਨੀ ਨਾ ਰੋਲ। ਸਭ ਕਰ ਕਰਕੇ ਮੋਲਵਾ ਕਰਦੇ ਨੇ ਵੀਰ। ਕੋਈ ਰੋਵਾ ਹੈ ਮਾਰ ਜਨ ਆਦਾ ਜੀਏ ਜਾ। ਹਸਪਤਾਲ ਦੇ ਨਾਲ ਮੈਂ ਘਰ ਕਹਿੰਗਾ ਜਨਾਂ ਦੇ ਘਰ ਕਹਾਂਗਾ ਤੇ ਕਹਿੰਦੇ ਸਮਾਨ ਬੰਦੇ ਇਕੱਠੇ ਕਰਦੇ ਨੇ ਕਿ ਜਿਹਨੂੰ ਬੰਦਾ ਚਾਈ ਦਾ ਸਮਾਨ ਬੰਦੇ ਦੇ ਦੀ ਜ਼ਿੰਮੇਵਾਰੀ ਤੇ ਬੰਦਾ ਨਾ ਕਿਤੇ ਜਾ ਬਣੇ। ਜਦੋਂ ਤੁਸੀਂ ਇਹ ਕੰਮ ਕੀਤਾ ਉਹ ਦਿਨ ਕੀ ਗੱਲ ਹੋਈ ਉਹ ਦਿਨ ਇਹੋ ਗੱਲ ਹੋਈ ਉਹ ਦਿਨ ਕਿੱਥੇ ਆਏ ਤੁਹਾਡੇ ਕੋਲ ਜਗੀਰੇ ਦੀ ਦੁਕਾਨ ਤੇ ਤੇ ਮੈਂ ਦੁਕਾਨ ਆਇਆ ਪਾਸਾ ਦਾ 3.5 ਹਜ਼ਾਰ 3.7 ਹਜ਼ਾਰ 7000 ਜੀ ਆ ਗਿਆ ਠੀਕ ਹੈ ਤਾਂ ਇਹ ਕਰਕੇ ਤੁਸੀਂ ਇਹ ਕੰਮ ਕੀਤਾ ਬਹੁਤ ਮੋਤਰਾ ਮਾਪਿਆ ਤੁਹਾਡਾ ਦਿੱਕਤ ਇਹ ਦਾਦੇ ਬੰਦੇ ਨੇ ਨਿਕਾਇਆ ਇੱਥੇ ਮੈਂ ਤੁਹਾਨੂੰ ਮਿਲਦਾ ਮੈਨੂੰ ਬਹੁਤ ਮਨ ਮਨ ਬੇਟਾ ਲੱਗਦਾ ਹੈ ਗਲਬਾ ਸਰ ਉਹ ਕੰਮ ਤੇ ਕੰਮ ਦੇ ਡੜੀ ਕੰਮ ਚ ਗਏ ਸੀ ਤੇ ਡੜੀ ਪੇਣ ਦਾ ਕੰਮ ਕਰਦੇ ਚ ਦੋ ਬੰਦੇ ਹੀ ਪਹਿਲਾਂ ਉਹ ਘਰ ਆਏ ਡੜੀ ਨੂੰ ਪੁੱਛਣ ਤੇ ਫਿਰ ਉਹ ਕੰਮ ਤੋਂ ਦੇ ਮਗਰ ਗਏ ਤੇ ਉਹਨਾਂ ਨੂੰ ਬਹੁਤ ਉਚਨ ਕੀ ਤੋ ਵੀ ਤਮਕੇ ਅਧਰ ਕਹਿੰਦੇ ਥਿਆ ਆਂ ਜਿਹੜੇ ਨਿਆਣੇ ਕੋਸ਼ ਕਰਦਾਂਗੇ ਜਾਂ ਇਦਾਂ ਵਾਂ ਚ ਪੈਰ ਵਾਸ ਦੇ ਦੇ ਉਹਨਾਂ ਦੇ ਸਰ ਪੈਸੇ ਕਿਸੇ ਦੇ ਦੇ ਨਹੀਂ ਉਹਨਾਂ ਦਾ ਮਾਮਲਾ ਪਤਾ ਨਹੀਂ ਇਹ ਵਿੱਚ ਕੀ ਸੀ ਤੇ ਸਰ ਉਹਦੋਂ ਦਾ ਜਦੋਂ ਇਹ ਕੰਮ ਹੋਇਆ ਉਹਦੋਂ ਜਿਆਦਾ ਟਰੁੱਚੇ ਕੀ ਤਦੋਂ ਜਿਆਦਾ ਤਮਕਾ ਆੜਿਆ ਤੇ ਉਹਦੋਂ ਦਾ ਡੈਡੀ ਨੇ ਇਹੋ ਇਹੋ ਜਿਹਾ ਕੈਸ਼ ਜਗਾ ਦੇਵਾਈ ਖਾਲੀ ਤੇ ਬਾਅਦ ਵਿੱਚ ਆਪਾਂ ਨੇ ਗੁਰਦਾਸਪੁਰ ਖੜਿਆ ਗੁਰਦਾਸਪੁਰ ਤੋਂ ਉਹਨਾਂ ਨੇ ਗੁਰਦਾਸਪੁਰ ਸਿਵਲ ਸਟਾਰਨ ਤਾਂ ਬਾਅਦ ਜੋ ਉਹਨਾਂ ਨੇ ਉਥੋਂ ਰੈਫਰ ਕਰਤਾ ਬਾਅਦ ਚੰਬਰਸਾਲ ਖੜਿਆ ਤਾ ਉਹਦੇ ਵੀ ਵਾਜ ਉਹਨਾਂ ਨੇ ਚਾਰ ਪੰਜ ਦਿਨ ਦਾ ਕਾਉਸ ਬਰਫ ਕਰਤਾ ਹੈ। ਇਹ ਹਾਲ ਬੜੀ ਸੀਰੀਅਸ ਹੋ ਗਈ ਹੈ। ਬਾਅਦ ਜੋ ਆਪਾਂ ਨੇ ਚੰਡੀਗੜ੍ਹ ਖਣਨ ਲੱਗੇ ਸੀ। ਕੂਕੀ ਦੀਆਂ ਚਾਲ ਤਾਂ ਸੀਰੀਅਸ ਹੀ। ਬਾਅਦ ਚੰਡੀਗੜ੍ਹ ਖਣਨ ਲੱਗੇ ਤਾਂ ਚੰਡੀਗੜ੍ਹ ਜਾਂਦੇ ਜਾਂਦੇ ਬੜੀ ਗੀਤ ਹੱਥ ਨਹੀਂ ਆਪਾਂ ਪੁਲਿਸ ਨੂੰ ਕਾਰਵਾਈ ਕੀਤੀ ਹੈ ਕਿ ਉਹਨਾਂ ਨੂੰ ਕਿਹਾ ਹੋਗਾ ਕਿ ਜੋ ਕਾਰਵਾਈ ਬਣੇਗੀ ਤਾਂ ਆਪਾਂ ਕਰਾਂਗੇ। ਕਾਰਵਾਈ ਹੋਣੀ ਚਾਹੀਦੀ। ਪਰ ਹਾਲ ਦੇ ਇਸ ਬੀਤ ਗਈ ਹੈ। ਕੱਲ ਨੂੰ ਕਿਸੇ ਹੋਰ ਦੇ ਨਵੀਤੇ ਤਾਂ ਕੋਲਸ ਨੂੰ ਇਹ ਮੈਂ ਵੀ ਨਿਆਪੀ ਖੂਬ ਸਖਤ ਦਾ ਸਖਤ ਕਾਰਵਾਈ ਕੀਤੀ ਜਾਵੇ। ਇਹ ਨਾ ਜੂਆ ਇਹਦਾ ਪਿੰਡ ਆ ਲਿਸ਼ਿਆ ਦਾ ਉਹਦਾ ਨਾ ਸਿੰਘ ਦਾ ਸੀ ਉਹਨਾਂ ਨਾਲ ਗੱਲਬਾਤ ਹੋਈ ਕਿ ਉਹ ਦੋ ਬੰਦੇ ਚੋਟੇ ਨ ਕਰਦੇ। ਉਹਨੂੰ ਬੜਾ ਪਰੇਸ਼ਾਨ ਕਰਦੇ 3 ਸਾਲ ਹੋ ਗਏ ਮੈਂ ਦੇਖ ਆਦ ਦੇ ਇਹਦੇ ਵਿਚਾਂ ਨਹੀਂ ਕੋਈ ਕੱਤੇ ਉਹ ਕਰਦੇ ਹੀ ਕਿਉਂ ਨਹੀਂ ਤੇ ਉਹ ਦਿਨ ਉਹਨਾਂ ਨੂੰ ਬਹੁਤਾ ਹੀ ਦਬਾ ਦਿੱਤਾ ਹੀ ਉਹਨਾਂ ਨੇ। ਉਹਨਾਂ ਫਿਰ ਪਤਾ ਨਹੀਂ ਉੱਥੇ ਦਵਾਈ ਖਾ ਲਈ ਜਦੋਂ ਕਾਰ ਆਇਆ ਤੋ ਮੈਂ ਉਹਨਾਂ ਦੇਖਿਆ ਮੂੰਹ ਤੋ ਉਹਨਾਂ ਦਾ ਮੂੰਹ ਦਵਾਈ ਆ ਹੁੰਦੀ ਤੇ ਮੈਂ ਉਹਨਾਂ ਕੋਲਟੀਆਂ ਵੀ ਕਰਾਈਆ ਉਲਟੀਆਂ ਨਹੀਂ ਉਹਨਾਂ ਕੀਤਾ ਫਿਰ ਇਹ ਇਦਾਂ ਹੀ ਮੈਂ ਉਹਨਾਂ ਨੂੰ ਇਹਨਾਂ ਨੂੰ ਇਕੱਠਾ ਕਰਕੇ ਹਸਪਤਲ ਲੈ ਗਈ ਫਿਰ ਆਪਾਂ ਪਰ ਇਲਾਜ ਕਰਾਇਆ ਫਿਰ ਵੀ ਉਹ ਨਹੀਂ ਬਚੇ ਫਿਰ ਵੀ ਮੇਰੇ ਬੱਚੇ ਉਸਾਰੇ ਚਲ ਗਏ ਉਹਨੂੰ ਮਜ਼ੇ ਨਾਲ ਜਾਸ ਵਾਲਾ ਜੀ ਉਹਨਾਂ ਨੇ ਨਾ ਹੀ ਰਿਪੋਰਟ ਦੇ ਦਿੱਤੀ ਗਈ ਆ ਉਹਨਾਂ ਨੇ ਹੀ ਕਿਹਾ ਕਿ ਹਰ ਜੀਚਾ ਕਰੋ ਖਾਨੂੰ ਇਨਸਫੀਤੀ ਮਿਲਣੀ ਚਾਹੀਦੀ ਦੇਖੋ ਜੀ ਮਿਤੀ 16 ਦਾ 25 ਨੂੰ ਆਪਾਂ ਨੂੰ ਇੱਕ ਚਿੱਟ ਮਸੂਲ ਹੋਈ ਸੀ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਜਿਹਦੇ ਵਿੱਚ ਛਿੰਦਾ ਮਸੀਹ ਪੁੱਤਰ ਰਹਿਮਤ ਮਸੀਹ ਵਾਸੀ ਅਲੀ ਸ਼ੇਰ ਜਿੰਨੇ ਕੀ ਕੋਈ ਜ਼ਹਿਰੀਲੀ ਵਸਤੂ ਘਰ ਵਿੱਚ ਪਈ ਕੋਈ ਜ਼ਹਿਰੀਲੀ ਦਵਾਈ ਵਗੈਰਾ ਖਾਲੀ ਸੀ ਤੇ ਜਿਸ ਦੀ ਤਬੀਅਤ ਖਰਾਬ ਹੋਣ ਕਰਕੇ ਉਸ ਦਾ ਪਰਿਵਾਰਕ ਮੈਂਬਰ ਉਹਨੂੰ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਆਏ ਸੀ ਜਿੱਥੇ ਮੇਰੇ ਵੱਲੋਂ ਮੌਕੇ ਤੇ ਜਾ ਕੇ ਡਾਕਟਰ ਸਾਹਿਬ ਕੋਲ ਲਿਖਤੀ ਰਾਏ ਹਾਸਲ ਕਰਕੇ ਤੇ ਉਹਨਾਂ ਦੇ ਬਿਆਨ ਕਲਮੰਦ ਕੀਤੇ ਗਏ ਸੀ ਤੇ ਜੋ ਹੁਣ ਅੱਜ ਸਾਨੂੰ ਮੈਸੇਜ ਮਿਲਿਆ ਕਿ ਜੋ ਦੌਰਾਨੇ ਇਲਾਜ ਆ ਇਹ ਸ਼ਿੰਦਾ ਮਸੀਦੀ ਜਿਹੜੀ ਉਹ ਡੈਥ ਹੋ ਗਈ ਹੈ ਤੇ ਇਸ ਸਬੰਧੀ ਅਸੀਂ ਜਿਹੜਾ ਮ੍ਰਿਤਕਾ ਸ਼ਿੰਦਾ ਮਸੀ ਉਹਦਾ ਪੋਸਟਮਾਰਟਮ ਕਰਵਾ ਕੇ ਤੇ ਜੋ ਐਸ ਪਰ ਲਾ ਕਾਰਵਾਈ ਆ ਉਹਹੀਂ ਅਮਲ ਵਿੱਚ ਲਿਆਂਡੇ ਦੀ ਤੁਸੀਂ ਦੇਖ ਰਹੇ ਹੋ ਸਟਾਰ న్యూਸ ਪੰਜਾਬੀ